ਕਿਆ ਵਾਰ 11:12 ਹੋ ਗਏ 11:12 ਚਲੋ ਪਹਿਲਾਂ ਤਾਂ ਫਤਿਹ ਬੁਲਾਈਆ ਸਜਣਾ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੜ੍ਹਦੀਆਂ ਕਲਾ 'ਚ ਆਸੀਂ ਤੇ ਇਹੀ ਉਮੀਦ ਕਰਦੇ ਆ ਵੀ ਤੁਸੀਂ ਵੀ ਚੜ੍ਹਦੀਆਂ ਕਲਾ 'ਚ ਹੋਵੋਗੇ ਜੀ ਤੇ ਅਸੀਂ ਇਸ ਲਈ ਲਾਈਵ ਹੋਏ ਆ ਇਸ ਵੇਲੇ ਉਹ ਮੁੱਖ ਕਾਰਨ ਆ ਉਹ ਬਾਅਦ 'ਚ ਦੱਸਾਂਗੇ ਪਹਿਲਾਂ ਤਾਂ ਤੁਸੀਂ ਸਾਰੇ ਤੰਦਰੁਸਤੋਂ ਚੜ੍ਹਦੀਆਂ ਕਲਾ 'ਚ ਹੋ ਇਹੀ ਕਾਮਨਾ ਸਾਡੇ ਵੱਲੋਂ ਹਮੇਸ਼ਾ ਖੁਸ਼ ਰਹੋ ਜੀ ਆਵਾਜ਼ ਰੋ ਚੜ੍ਹਦੀਆਂ ਕਲਾ 'ਚ ਰਹੋ ਜਿੱਥੇ ਅਸੀਂ ਬੈਠੇ ਆ ਭਰਾ ਉਹ ਤੁਹਾਡੀ ਬਦੌਲਤ ਬੈਠੇ ਆਇਆ ਆ ਪਦਵੀਆਂ ਆ ਕੁਰਸੀਆਂ ਆ ਇਹ ਇੰਟਰਵਿਊ ਕਰਨ ਤੁਸੀਂ ਲਾਇਆ ਤੁਹਾਡੇ ਮੂਰੇ ਸਿਰ ਝੁਕਦਾ ਹਮੇਸ਼ਾ ਸੱਚੇ ਦਿਲੋਂ ਸੱਚੇ ਦਿਲੋਂ ਸਲੂਟ ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਦੇਵੇ ਤੇ ਸਾਡੀ ਫਿਲਮ ਰਿਲੀਜ਼ ਹੋਣ ਲੱਗੀ ਹੈ ਜੀ ਅੱਜ ਹੀ ਅੱਜ 12:00 ਵੱਜ ਗਏ ਜੀ ਹੁਣ ਤਾਂ ਅੱਜ ਫਿਲਮ ਰਿਲੀਜ਼ ਹੋਣੀ ਹੈ ਜੀ ਦਾ ਨਾਮ ਹੈ ਬੰਬੂ ਕਾਰਟ 2 ਤੁਸੀਂ ਪਹਿਲੀ ਨੂੰ ਬਹੁਤ ਰੱਜਮਾ ਪਿਆਰ ਦਿੱਤਾ ਤੇ ਕੱਲ ਨੂੰ ਫਿਲਮ ਰਿਲੀਜ਼ ਹੋਣੀ ਹੈ ਸਾਰੇ ਕਿਤੇ ਆਲ ਓਵਰ ਵਰਲਡ ਜਿੱਥੇ ਜਿੱਥੇ ਸਾਡੇ ਪੰਜਾਬੀ ਭੈਣ ਭਰਾ ਵਸਦੇ ਨੇ ਉੱਥੇ ਸਾਰੇ ਕਿਤੇ ਫਿਲਮ ਲੱਗਣੀ ਹੈ ਜੀ ਤੇ ਉੱਚੇ ਚੇਤੁਰ ਪਹਿਲਾਂ ਤੇ ਤੁਹਾਡਾ ਬਹੁਤ-ਬਹੁਤ ਧੰਨਵਾਦ। ਅਮੀਰ ਕਰਦਾ ਤੁਹਾਡੀ ਸਾਰਿਆਂ ਦੀਆਂ ਸੇਤਾਂ ਠੀਕ ਹੋਣਗੀਆਂ। ਤੇ ਸੱਜਣੋ ਇਸ ਵੇਲੇ ਮਤਲਬ ਰਾਤ ਦੇ 12 ਵਜੇ ਆਲਮੋਸਟ 11:30 ਹੋ ਗਏ ਤੇ ਮੁੱਖ ਕਾਰਨ ਇਹ ਹੈ ਤੇ ਪਹਿਲੇ ਨੰਬਰ ਤੇ ਦਾ ਤੁਹਾਨੂੰ ਇਹ ਇਨਫੋਰਮੇਸ਼ਨ ਦੇਣੀ ਕਿ ਅੱਜ ਸਾਡੀ ਫਿਲਮ वर्ल्ड वाइड ਰਿਲੀਜ਼ ਹੋ ਰਹੀ ਹੈ। ਇੰਡੀਆ 'ਚ ਵੀ ਰਿਲੀਜ਼ ਹੋ ਰਹੀ ਹੈ, ਪੰਜਾਬ 'ਚ ਵੀ ਰਿਲੀਜ਼ ਹੋ ਰਹੀ ਹੈ। ਤੇ ਮੁੱਖ ਕਾਰਨ ਇਹ ਹੈ ਕਿ ਐਜ਼ ਯੂਸੂਅਲ ਬੜੇ ਚਲੋ ਚਿਰ ਤੋਂ ਤਾਂ ਕਾਹੁੰਦਾ ਆਉਂਦਾ, ਕੋਈ ਬੋਲਦਾ, ਕੋਈ ਨਹੀਂ ਬੋਲਦਾ ਉਸ ਚੀਜ਼ ਬਾਰੇ। ਪੰਜਾਬੀ ਜ਼ੁਬਾਨ ਦੇ ਨਾਲ ਵਿਤਕਰੇ ਦੀ ਗੱਲ ਕਰਨ ਲੱਗੇ ਪੰਜਾਬੀ ਸਿਨੇਮੇ ਦੇ ਥਰੂ ਹੈ ਨਾ ਸਿਨੇਮਾ ਦੀਆਂ 체ਨ ਸਾਡੇ ਇੱਥੇ ਹੈਗੀਆਂ ਨੇ ਮੈਂ ਸਿੱਧਾ ਸਿੱਧਾ ਹੀ ਗੱਲ ਕਰਦਾ ਪੀਵੀਆਰ ਦੀ ਗੱਲ ਕਰ ਰਿਹਾ ਜੀ ਜਦੋਂ ਵੀ ਇਹ ਮੁੱਦਾ ਹੈਗਾ ਇਹ ਸਾਡੇ ਜਿੰਨੇ ਵੀ ਸਾਡੀਆਂ ਜਿਹੜੀਆਂ ਸਾਡੀਆਂ ਖੇਤਰੀ ਭਾਸ਼ਾ ਦੀਆਂ ਜਾਂਦੀ ਪੰਜਾਬੀ ਭਾਸ਼ਾ ਦੀਆਂ ਫਿਲਮਾਂ ਪੰਜਾਬ ਦੇ ਵਿੱਚ ਜਦੋਂ ਲੱਗਦੀਆਂ ਨੇ ਉਹਨਾਂ ਨਾਲ ਬਿਤਕਰਾ ਕੀਤਾ ਜਾਂਦਾ ਉਹਨਾਂ ਨੂੰ ਜਿਹੜੇ ਸ਼ੋਕੇਸ ਹੈ ਜਿਹੜਾ ਉਹ ਬਹੁਤ ਹੀ ਬੁਰੇ ਤਰੀਕੇ ਨਾਲ ਉਹਨਾਂ ਨੂੰ ਪ੍ਰਾਇੋਰਟੀ ਨਹੀਂ ਦਿੱਤੀ ਜਾਂਦੀ ਜਿਹੜੀ ਬਾਹਰਲੀਆਂ ਫਿਲਮਾਂ ਨੇ ਸਾਉਦੀਆਂ ਫਿਲਮਾਂ ਹੋਣ ਹਿੰਦੀ ਫਿਲਮਾਂ ਹੋਣ ਉਹਨਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ ਵੀ ਇਹਨਾਂ ਨੂੰ ਸ਼ੋਅ ਵਧੀਆ ਮਿਲਣ ਨੇ ਔਰ ਜ਼ਿਆਦੇ ਮਿਲਨੇ ਨੇ ਔਰ ਉਹਨਾਂ ਦੀ ਜਿਹੜੀ ਰਿਕਵਰੀ ਹੈ ਉਹ ਵੀ ਉਹਨਾਂ ਦਾ ਫਲੈਟ ਰੇਟ ਹੈ ਉਹਨਾਂ ਨੂੰ 50% ਹੀ ਦਿੱਤਾ ਜਾਂਦਾ ਹੈ ਜਿਹੜੀਆਂ ਬਾਹਰਲੀਆਂ ਫਿਲਮਾਂ ਨੇ ਸਾਨੂੰ ਪੰਜਾਬ ਦੇ ਵਿੱਚ ਪੰਜਾਬੀ ਫਿਲਮ ਨੂੰ ਪੀਬੀਆਰ ਦੇ ਉੱਤੇ ਪਹਿਲੇ ਹਫ਼ਤੇ ਹੋਰ ਰੇਸ਼ਿਓ ਹੈਗੀ ਹੈ ਜਿਆਦਾ ਦੀ 49% ਫਿਰ 40 ਦੇ ਨੇੜੇ ਦੂਜੇ ਹਫ਼ਤੇ ਰਹਿੰਦੀ ਤੇ ਤੀਜੇ ਹਫ਼ਤੇ ਸਾਡੀ 32% ਰਹਿੰਦੀ ਹੈ ਜਿਹਦੇ ਨਾਲ ਕਿ ਪ੍ਰੋਡਿਊਸਰ ਮਰਦਾ ਹੈ ਜਿਹੜਾ achhiya film nahi bana sakda mud mud ke repeat nahi repeat nahi hunda filmon de vich na producer so saadi is film nal ucheche taur de utte thakka kita gaya ਸਾਨੂੰ ਕੱਲ ਤੱਕ ਕੀ ਅੱਜ ਤੱਕ ਲਟਕਾਇਆ ਗਿਆ ਕਿਉਂਕਿ ਜਦੋਂ ਓਪਨ ਅਸੀਂ ਕਰਦੇ ਹਾਂ ਸ਼ੋਅ ਬੁਕਮੇ ਸ਼ੋਅ ਤੇ ਤੁਸੀਂ ਜਾ ਕੇ ਦੇਖਦੇ ਹੋ ਜਾਂ ਕਿਤੇ ਵੀ ਜਾ ਕੇ ਤੁਸੀਂ ਦੇਖਦੇ ਹੋ ਐਡਵਾਂਸ ਬੁਕਿੰਗ ਦੇ ਵਿੱਚ ਜਾ ਕੇ ਤਾਂ ਸਾਰੇ ਲੋਕ ਤਰਜੀਹ ਦਿੰਦੇ ਆ ਵੀ ਚਲੋ ਪੀਵੀਆਰ ਦੇ ਵਿੱਚ ਦੇਖੀਏ ਕਿੱਥੇ ਲੱਗਿਆ ਕਿਉਂਕਿ ਪੀਵੀਆਰ ਦੀ ਤਾਦਾਤ ਕਾਫੀ ਹੈ ਜੀ ਹਨਾ ਉਹਨਾਂ ਤੋਂ ਬਿਨਾ ਸਰਦਾ ਵੀ ਨਹੀਂ ਸੀ ਸਾਰਾ ਅਸੀਂ ਬਹੁਤ ਮਿੰਤਾ ਮਤੋਲੀਆਂ ਕੀਤੀਆਂ ਵੀ ਚਲੋ ਠੀਕ ਹੈ ਕਿੱਦਾਂ ਕਿੱਦਾਂ ਕਰਕੇ ਪਰ ਲਾਸਟ ਮੂਮੈਂਟ ਤੱਕ ਉਹਨਾਂ ਨੇ ਸਾਨੂੰ ਤੜਫਾਇਆ ਜੀ ਕੋਈ ਮਤਲਬ ਚਾਜ ਨਾਲ ਸ਼ੋਅ ਨਹੀਂ ਖੋਲੇ ਹੈਗੇ ਪ੍ਰੋਪਰਲੀ ਵੀ ਹੁਣ ਕਰਦੇ ਆ ਇੰਨੇ ਕਰ ਲੋ ਇਹ ਕਰ ਲੋ ਆ ਫਿਲਮ ਦੇ ਐ ਨੇ ਆ ਫਿਲਮ ਦੇ ਐ ਨੇ ਤੇ ਹੁਣ ਆਲਮੋਸਟ ਸਾਨੂੰ ਵੀ ਭਾਜੀ ਮੇਰੇ ਤੋਂ ਆਲਮੋਸਟ ਆਲਮੋਸਟ ਨਹੀਂ ਮੇ ਤੋਂ ਮੇਰੇ ਮੇਰੇ ਕੈਰੀਅਰ ਤੋਂ ਮੈਨੂੰ 10 ਸਾਲ ਮੈਨੂੰ ਹੋ ਗਏ ਭਾਜੀ ਨੂੰ 5-7 ਸਾਲ ਹੋ ਗਏ ਜਿਹੜੇ ਸਾਡੇ ਪ੍ਰੋਡਿਊਸਰ ਨੇ ਰਿਦਮ ਬॉयਜ਼ ਉਹਨਾਂ ਨੇ ਆਲਮੋਸਟ ਮੇਰੇ ਤੋਂ ਵੀ ਉਹਨਾਂ ਨੇ 5-7 ਸਾਲ ਪਹਿਲਾਂ ਫਿਲਮਾਂ ਸ਼ੁਰੂ ਕੀਤੀਆਂ ਸੀਗੀਆਂ ਸੋ ਮਤਲਬ ਇਸ ਲੈਵਲ ਦੇ ਨਾਲ ਕੋਈ ਸਾਨੂੰ ਪ੍ਰੂਫ ਕਰਨ ਦੀ ਲੋੜ ਹੈ ਮਹਾਰਾ ਦੀ ਕਿਰਪਾ ਨਾਲ ਇਸ ਮਤਲਬ ਇੰਨਾ ਤੁਸੀਂ ਪਿਆਰ ਦਿੱਤਾ ਇੱਥੇ ਤੱਕ ਪਹੁੰਚਾਇਆ ਸਾਰਿਆਂ ਨੇ ਹਾਂ ਤੇ ਉਸ ਤੋਂ ਬਾਅਦ ਜੋ ਵੇਖਿਆ ਜਾਂਦਾ ਜੀ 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 ਆਵਾਜ਼ ਨਹੀਂ ਆ ਰਹੀ ਕਿਹੜੇ ਦੀ ਹਾਂ ਉਹ ਆ ਗਈ ਆ ਗਈ ਹੁਣ ਚੈੱਕ ਕਰਿਓ ਆ ਗਈ ਬਾਈ ਵਾਲੇ ਤੋਂ ਨੇ ਨਾ ਉਹ ਵਿੱਚੋਂ ਆਨ ਲੱਗੀ ਆਵਾਜ਼ ਮੇਰੇ ਫੋਨ ਆ ਗਿਆ ਸੀ ਬਾਈ ਵਾਲੇ ਦੇ ਵਿੱਚ ਫੋਨ ਆ ਗਿਆ ਸੀ ਤਾਂ ਕਰਕੇ ਆਵਾਜ਼ ਚੈੱਕ ਕਰਿਓ ਆ ਗਈ ਹੁਣ ਆ ਗਈ ਆ ਗਈ ਜੇ ਆ ਗਈ ਆ ਗਈ ਸੌਰੀ ਵਿੱਚ ਫੋਨ ਆ ਗਿਆ ਸੀ ਤੁਹਾਨੂੰ ਫੋਨ ਆ ਗਿਆ ਸੀ ਸੱਚ ਨੂੰ ਜੇ ਸਾਡੀ ਆਵਾਜ਼ ਨਹੀਂ ਸੁਣੀ ਬਸ ਕਾਲਮ ਲਾ ਕੇ ਤੁਹਾਨੂੰ ਇਹ ਦੱਸਣਾ ਸੀਗਾ ਅਸੀਂ ਵੀ ਸਾਡੀ ਫਿਲਮ ਹੈ ਜਿਹੜੀ ਕੱਲ ਨੂੰ ਪੀਵੀਆਰ ਦੇ ਵਿੱਚ ਨਹੀਂ ਲੱਗ ਰਹੀ ਜੇਕਰ ਤੁਸੀਂ ਮਤਲਬ ਜੇ ਮਤਲਬ ਤੁਸੀਂ ਪੀਵੀਆਰ ਸਿਨੇਮਾ ਦੇ ਚਾਹੇਤੇ ਹੋ ਜੇ ਉੱਥੇ ਤੁਸੀਂ ਫਿਲਮ ਦੇਖਣ ਜਾਂਦੇ ਹੋ ਤੇ ਉੱਥੇ ਸਾਡੀ ਫਿਲਮ ਕੱਲ ਨੂੰ ਨਹੀਂ ਲੱਗਣੀ ਬਟ ਉਹਦੇ ਜਿਹੜੇ ਅਲਟਰਨੇਟਿਵ ਸਿਨੇਮਾਸ ਤੁਹਾਡੇ ਨੇਰ ਬਾਰੇ ਬੇਸ਼ੱਕ ਜਿਹੜੇ ਹੋਰ ਮਲਟੀਪਲੈਕਸਿਸ ਨੇ ਜਾਂ ਸਿੰਗਲ ਸਕਰੀਨਸ ਨੇ ਤੁਸੀਂ ਉੱਥੇ ਜਾ ਕੇ ਫਿਲਮ ਨੂੰ ਦੇਖ ਸਕਦੇ ਹੋ ਤੇ ਬਹੁਤ ਮਾਰਿਆਂ ਨੇ ਕਿਰਪਾ ਕੀਤੀ ਆ ਅੱਜ ਅਸੀਂ ਮਤਲਬ ਐਡਵਾਂਸ ਬੁਕ ਲੀਆ ਤੇ ਫਿਲਮ ਨੂੰ ਬਹੁਤ ਰਜਵਾ ਪਿਆਰ ਮਿਲਦਾ ਪਿਆ ਤੇ ਓਵਰਸੀਜ਼ ਰਹਿ ਰਬਦਾ ਨਾ ਬਹੁਤ ਮਹਾਰੇ ਦੀ ਕਿਰਪਾ ਕੀ ਨਾਲੇ ਦੂਜੀ ਗੱਲ ਹੈ ਜੀ ਪੰਜਾਬੀ ਜ਼ੁਬਾਨ ਨੇ ਜਾਂ ਪੰਜਾਬੀਆਂ ਨੇ ਧੱਕਾ ਕਦੇ ਸਿਆ ਹੀ ਨਹੀਂ ਜੀ ਧੱਕਾ ਕਾਦੇ ਲਿਆ ਆਪਾਂ ਹਨ ਆਪਣੇ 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 ਨਾਲ ਧੱਕਾ ਕਰਨ ਹੁ ਸਕਦਾ ਆਪਾਂ ਨਹੀਂ ਕਰੀ ਕਿਤੇ ਨਾ ਕੀਤਾ ਮਹਾਰੇ ਦੀ ਕਿਰਪਾ ਨਾਲੇ ਹੱਥ ਬੰਨਣ ਵਾਲੇ ਬੰਦੇ ਸਾਰੇ ਕਿਤੇ ਹੱਥ ਬੰਨੀ ਦੇ ਸਾਰੇ ਕਿਤੇ ਹੱਥ ਜੋੜ ਕੇ ਮਿਲੀਦਾ ਵੀ ਨਹੀਂ ਸਤਕਾਰ ਕਰੀਦਾ ਪਰ ਜਦੋਂ ਸਾਡੇ ਨਾਲ ਕੋਈ ਧੱਕਾ ਹੁੰਦਾ ਤਾਂ ਤੁਹਾਨੂੰ ਸ਼ਰਿਆ ਮਾ ਕੇ ਦੱਸਦਾ ਵੀ ਆ ਧੱਕਾ ਕਰ ਰਹੇ ਨੇ ਤੁਸੀਂ ਜਾ ਕੇ ਰਜਵਾ ਪਿਆਰ ਬਾਕੀ ਬਾਕੀ ਕਰ ਕੌਣ ਰਹਾ ਧੱਕਾ ਉਹ ਵੀ ਮਹਾਰੇ ਦੀ ਕਿਰਪਾ ਨਾਲ ਪਤਾ ਹੈ ਤੇ ਪੰਜਾਬ ਨੂੰ ਮਨਾ ਤੇ ਕੀਤਾ ਸੀ ਬੋਲਣ ਲੱਗਿਆ ਵੀ ਨਾ ਆਪਣੀ ਗੱਲ ਨਹੀਂ ਨਹੀਂ ਆਪਣਾ ਨਹੀਂ ਆਪਣਾ ਤੋਂ ਬਣਨੀ ਆ ਆਪਾਂ ਮਾਰਾ ਰੱਖੇ ਸੁੱਖ ਤੇ ਜਿਹੜੇ ਸੱਜਣ ਮਿੱਤਰ ਬਾਹਰ ਬੈਠੇ ਨੇ ਉਹਨਾਂ ਦੀ ਵੀ ਫੁੱਲ ਸਪੋਰਟ ਹੋਵੇ ਅਕਾਲਪੁਰ ਕਮੇਰ ਕਰਨਾ ਤੇ ਜਿਹੜੇ ਪੰਜਾਬ ਚ ਬੈਠੇ ਨੇ ਇੱਥੋਂ ਚਲੋ ਆਪਾਂ ਪੈਸੇ ਨਹੀਂ ਲਈਦੇ ਤੁਸੀਂ ਪਿਆਰ ਦੇਈਂਦੇ ਨੇ ਥੋੜਾ ਥੋੜਾ ਬੜਾ ਬੜਾ ਸਤਕਾਰ ਜੀ ਤੁਸੀਂ ਚੜ੍ਹਦੀਆਂ ਕਲਾ ਚ ਰਹੋ ਪਹਿਲਾਂ ਆਪਣੀ ਸਿਹਤ ਦਾ ਖਿਆਲ ਲੱਖੋ ਤੰਦਰੁਸਤੀ ਰੱਖੇ ਬੱਬਾ ਸਾਰੇ ਪਾਸੇ ਖੁਸ਼ੀਆਂ ਦੇਵੇ ਸਾਰੇ ਪਾਸੇ ਵਾਹਿਗੁਰੂ ਤੇ ਉਸ ਤੋਂ ਬਾਅਦ ਜਾ ਕੇ ਸਾਡੀ ਫਿਲਮ ਹਰੇਕ ਸਿਨ ਵਿੱਚ ਲੱਗੀ ਆ ਅਣਦਲੇ ਸਾਰੇ ਕਿਤੇ ਸਾਰੇ ਸ਼ਹਿਰਾਂ ਚ ਲੱਗੀ ਆ ਜਾ ਪਰ ਤੁਹਾਨੂੰ ਜੈ ਜੀ ਬਹੁਤ ਬਹੁਤ ਕਲਾਸਿਕ ਫਿਲਮ ਫਿਲਮ ਬਹੁਤ ਪਸੰਦ ਜਾ ਕੇ ਦੇਖੋ ਆਪਣੀ ਸਿੱਧਾ ਖਿਆਲ ਕੋ ਅਸੀਂ ਇੰਨੀ ਇਨਫੋਰਮੇਸ਼ਨ ਦੇਣੀ ਸੀ ਸਾਡੀ ਫਿਲਮ ਲੱਗ ਰਹੀ ਹੈ ਹੋਰਾਂ ਸਿਨੇਮੇ ਚ ਲੱਗ ਰਹੀ ਹੈ ਸਾਡੇ ਨਾਲ ਫਿਕਰਿਆ ਹੋਰ ਕੋਈ ਨਾ ਆਪਾਂ ਸਹਿ ਲਾਂਗੇ ਸਾਰਾ ਕੁਝ ਕੋਈ ਜੰਕਰ ਵਾਲੀ ਗੱਲ ਨਹੀਂ ਬਸ ਤੁਸੀਂ ਫਿਲਮ ਵੇਖਣੀ ਹੈ ਜਾ ਕੇ ਚੜ੍ਹਦੀ ਕਲਾ ਦੀ ਕਾਮਨਾ ਵਾਹਿਗੁਰੂ ਤੁਹਾਨੂੰ ਬਹੁਤ ਤੰਦਰੁਸੀਆਂ ਦੇਵੇ ਹਮੇਸ਼ਾ ਚੜ੍ਹਦੀਆਂ ਕਲਾ ਚ ਰੱਖੇ ਔਰ ਸੱਜਣੋ ਜਿਨ੍ਹਾਂ ਜਿਨ੍ਹਾਂ ਦੇ ਐਮੀ ਵੀਰ ਵਾਲੇ ਤੇ ਮੇਰੇ ਵਾਲੇ ਤੇ ਜਿਨ੍ਹਾਂ ਜਿਨ੍ਹਾਂ ਸੱਜਣਾ ਨੇ ਸਾਨੂੰ ਕਮੈਂਟ ਕਰੀ ਜਾ ਰਹੇ ਨੇ ਨਾਲ ਨਾਲ ਸਾਨੂੰ ਫਤਿਹ ਬੁਲਾ ਰਹੇ ਨੇ ਕੋਈ ਪਿਆਰ ਦੇ ਰਿ ਸੰਦਰਸੀਆਂ ਚੜ੍ਹਦੀ ਕਲਾ ਚ ਰੱਖੇ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਬਾਕੀ ਜਿਹੜੇ ਮਤਲਬ ਜਿਹਨਾਂ ਨੇ ਜਿਹੜੇ ਇੱਕ ਤੋਂ ਸੱਜਣ ਮਿੱਤਰ ਫਿਲਮ ਇੰਡਸਟਰੀ ਚ ਇੱਥੇ ਉਂਗਲ ਕੀਤੀ ਤਗੜੇ ਹੋ ਜਾ ਜੇ ਬਾਬਾ ਰੱਖੇ ਸੋਖ ਹਣ ਮੇਰੇ ਨਾਲ ਵੀ ਵਧਾ ਦਿਓ